ਸਤਿ ਸ਼੍ਰੀ ਅਕਾਲ ਜੀ। ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਆਹ ਦੇਖੋ ਜੀ, ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਹ ਦੇਖੋ, ਇਹ ਦੇਖ ਕੇ ਤਾਂ ਤੁਸੀਂ ਅੰਦਾਜ਼ਾ ਲਾ ਹੀ ਗਏ ਹੋਵੋਗੇ ਕਿ ਕੀ ਚੀਜ਼, ਕੀ ਸ਼ੈ ਆ, ਕੀ ਸ਼ੈ ਆ। ਤੁਸੀਂ ਸਮਝ ਹੀ ਗਏ ਹੋਵੋਗੇ ਆਪ ਹੀ ਸਾਰੇ, ਤੇ ਨਹੀਂ ਸਮਝੇ ਤਾਂ ਚਲੋ ਆਪਾਂ ਤੁਹਾਨੂੰ ਐਕਸਪਲੇਨ ਕਰ ਦਿੰਨੇ ਹੈਗੇ ਆ ਥੋੜਾ ਜਿਹਾ। ਆ ਵੀ ਆਪਣੇ ਪੁਰਾਤਨੀ ਜਿਹੜੇ ਆਪਣੇ ਮਤਲਬ ਕਿ ਹੈਗਾ ਏ ਰਿਵਾਜ ਸੀਗਾ ਪੁਰਾਣੇ ਸਮਿਆਂ ਦੇ ਵਿੱਚ ਆਪਣੇ। ਆਹ ਟੋਕਰੀਆਂ ਇਹ ਬਣੀ ਹੋਈ ਆ ਕਰੋਸ਼ੀਏ ਦੇ ਨਾਲ, ਕਰੋਸ਼ੀਏ ਨਾਲ ਬੁਣ ਕੇ ਮੋਤੀ ਵਿੱਚ ਪਾ ਕੇ, ਆ ਦੇਖੋ ਕਲਾਕਾਰੀ ਕਰਕੇ। ਆ ਦੇਖੋ, ਇਹਦੇ ਵਧੀਆ ਹੈਂਡਲ ਲੱਗੇ ਹੋਏ ਆ। ਇਹਨੂੰ ਇੱਕ ਜਿਵੇਂ ਆਪਾਂ ਕਹਿ ਲਓ ਬੈਗ ਦੇ ਤੌਰ ਤੇ ਵਰਤਦੇ ਸੀਗੇ, ਤੇ ਜਾਂ ਮਤਲਬ ਕਿ ਜਿਵੇਂ ਆਪਾਂ ਲੀੜੇ ਕੱਪੜੇ ਪਾ ਲਏ ਜਾਂ ਦੋ ਕਈ ਬੀਬੀਆਂ ਫਿਰ ਰੰਗ ਬਰੰਗੀਆਂ ਵੀ ਬਣਾ ਲੈਂਦੀਆਂ ਸੀ ਵੀ ਜਿਵੇਂ ਆਪਾਂ ਮੰਨ ਕੇ ਚੱਲੋ ਵੀ ਇਹਨੂੰ ਆਪਾਂ ਵਰਤ ਲੈਂਦੇ ਸੀ, ਪਰਸ ਦੇ ਤੌਰ ਤੇ ਵੀ ਵਰਤ ਲੈਂਦੇ ਸੀ। ਚਲੋ ਪਰਸ ਨਹੀਂ ਤੇ ਫਿਰ ਬੈਗ ਵਾਂਗੂ ਜਿਵੇਂ ਇੱਕ ਦੋ ਲੀੜੇ ਪਾਏ ਤੇ ਆਪਾਂ ਚਲੇ ਗਏ ਆਪਦੀ ਰਿਸ਼ਤੇਦਾਰੀ ਦੇ ਵਿੱਚ, ਹੈ ਨਾ, ਜਾਂ ਆਪਦੇ ਮਾਂ ਪਿਓ ਨੂੰ ਮਿਲਣ। ਬੀਬੀਆਂ ਦਾ ਇਹ ਉਦੋਂ ਆਪਣਾ ਇਹ ਕਲਚਰ ਸੀਗਾ, ਆਪਣਾ ਸੱਭਿਆਚਾਰ ਸੀਗਾ। ਆਪਣੀਆਂ ਬੀਬੀਆਂ ਉਦੋਂ ਦੇਖੋ ਇੱਦਾਂ ਪੁਰਾਣੇ ਸਮਿਆਂ ਦੇ ਵਿੱਚ ਝੋਲੇ ਦੇ ਵਿੱਚ ਕੋਈ ਸ਼ਰਮ ਨਹੀਂ, ਕਢਾਈ ਵਾਲੇ ਝੋਲੇ ਤੇ ਜਾਂ ਫਿਰ ਇਹਦੇ ਵਿੱਚ ਮਤਲਬ ਟੋਕਰੀ ਬਣਾ ਲਓ, ਬੈਗ ਸਮਝ ਲਓ ਜਾਂ ਇਹਨੂੰ ਕੁਛ ਵੀ, ਇਹਦੇ ਵਿੱਚ ਕੱਪੜੇ ਪਾ ਕੇ, ਆ ਦੇਖੋ ਇਹਦੀਆਂ ਤਲੀਆਂ ਏ, ਤੇ ਇਹਦੇ ਵਿੱਚ ਕੱਪੜੇ ਪਾ ਕੇ ਤੇ ਆਪਦਾ ਚਲੇ ਜਾਂਦੇ ਸੀ, ਕੋਈ ਸੰਗ ਸ਼ਰਮ ਨਹੀਂ ਸੀਗੀ। ਹੁਣ ਤਾਂ ਮਹਿੰਗੇ ਮਹਿੰਗੇ ਬੈਗ ਤੇ ਬੜੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਦੀ ਥਾਵਾਂ ਲੈ ਲਈਆਂ ਹੈਗੀਆਂ ਏ। ਇਹ ਆਪਣੇ ਵਿਰਸੇ ਦੀਆਂ ਚੀਜ਼ਾਂ, ਇਹ ਬਹੁਤ ਪੁਰਾਣੀ ਟੋਕਰੀ ਹੈਗੀ ਆ। ਇਹ ਵੀ ਮੈਂ ਤੁਹਾਨੂੰ ਇੱਕ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਕਿ ਵੀ ਮੈਂ ਚਲੋ ਮੈਂ ਚਲੋ ਇਹ ਤੁਹਾਨੂੰ ਦਿਖਾਵਾਂ ਵੀ ਇਹ ਵੀ ਆਪਣੇ ਵਿਰਸੇ ਨਾਲ ਤੇ ਆਪਣੇ ਸੱਭਿਆਚਾਰ ਦੇ ਨਾਲ ਆਪਣੀ ਪੁਰਾਤਨ ਚੀਜ਼ ਹੈਗੀ ਆ, ਹੈ ਨਾ। ਤੇ ਤੁਹਾਨੂੰ ਇਹ ਚੀਜ਼ਾਂ ਮੇਰੀਆਂ ਦਿਖਾਉਣੀਆਂ, ਉਪਰਾਲਾ ਕੀਤਾ ਜਿਹੜਾ ਮੇਰਾ, ਤੇ ਇਹ ਤੁਹਾਨੂੰ ਮੇਰਾ ਕਿਵੇਂ ਦਾ ਲੱਗ ਰਿਹਾ ਹੈ, ਹੈ ਨਾ, ਤੇ ਤੁਸੀਂ ਮੈਨੂੰ ਆਪ ਕਮੈਂਟ ਕਰਕੇ ਵੀ ਦੱਸ ਸਕਦੇ ਹੋ, ਹੈ ਨਾ। ਤੇ ਆਪ ਮੇਰੀ ਇਹ ਵੀਡੀਓ ਨੂੰ ਪਸੰਦ ਕਰਦੇ, ਮੇਰੇ ਇਸ ਉਪਰਾਲੇ ਨੂੰ, ਮੇਰੀ ਵੀਡੀਓ ਨੂੰ ਪਸੰਦ ਕਰਦੇ ਹੋ, ਲਾਈਕ ਕਰਦੇ ਹੋ, ਤਾਂ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਤੇ ਅੱਗੇ ਵਾਸਤੇ ਵੀ ਮੈਂ ਇੱਦਾਂ ਦੇ ਉਪਰਾਲੇ ਹਲਕੇ ਫੁਲਕੇ ਜਿਹੜੇ ਮੇਰੇ ਤੋਂ ਕੀਤੇ ਜਾ ਸਕਦੇ ਆ, ਮੈਂ ਤੁਹਾਨੂੰ ਦਿਖਾਉਂਦੀ ਰਵਾਂਗੀ, ਦੱਸਦੀ ਰਵਾਂਗੀ, ਥੋੜ੍ਹੀ ਬਾਹਲੀ ਪੁਰਾਣੀ ਯਾਦ ਦਿਵਾਉਂਦੀ ਰਵਾਂਗੀ। ਜੇ ਤੁਹਾਨੂੰ ਇਹ ਮੇਰਾ ਉਪਰਾਲਾ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿੰਨਾ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਏ, ਵੀਡੀਓ ਨੂੰ ਮੇਰੀ ਨੂੰ ਦੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ।